ਜਮਾਤ ਅੱਠਵੀਂ ਪ੍ਰਸ਼ਨ 50। ਅਰਧ ਵਿਆਸ R ਦਾ, ਅਰਧ ਵਿਆਸ R ਦਾ ਚੱਕਰ ਖਿੱਚੋ ਜੋ ਦੋ ਚੱਕਰਾਂ P ਅਤੇ Q ਨੂੰ ਛੋਹੇ ਅਤੇ ਘੇਰੇ। ਹੁਣ ਆਪਣੇ ਕੋਲੇ ਦੋ ਚੱਕਰ ਨੇ, ਇੱਕ ਚੱਕਰ P ਆ, ਇੱਕ ਚੱਕਰ Q ਆ। ਆਪਾਂ ਪਹਿਲਾਂ ਨਿਸ਼ਾਨ ਲਾ ਲਈਏ, ਹੈ ਨਾ, ਇੱਕ ਚੱਕਰ ਦਾ ਨਿਸ਼ਾਨ ਲਾ ਲਈਏ ਤੇ ਚੱਕਰ ਨੂੰ ਆਪਾਂ ਡਰਾ ਕਰ ਲਈਏ, ਹੈ ਨਾ, ਚੱਕਰ ਬਣਾ ਲਈਏ ਇਸ ਕੇਂਦਰ ਤੇ। ਹੁਣ ਸਾਡੇ ਕੋਲੇ ਇੱਕ ਦੂਸਰਾ ਚੱਕਰ ਲੈ ਲਈਏ, ਉਹ ਚਾਹੇ ਛੋਟਾ ਲੈ ਲਓ, ਚਾਹੇ ਇਸ ਤੋਂ ਥੋੜ੍ਹਾ ਜਿਹਾ ਵੱਡਾ ਲੈ ਲਓ, ਇੱਥੇ ਕੁ ਲੈ ਲਓ। ਚਲੋ ਜੇ ਛੋਟਾ ਲੈ ਲੈਂਦੇ ਹਾਂ ਤਾਂ ਆਪਾਂ ਨਾ ਉਹਨੂੰ ਚੱਕਰ ਨੂੰ ਵੀ ਆਪਾਂ ਉਸੇ ਤਰੀਕੇ ਨਾਲ ਬਣਾ ਲਿਆ, ਡਰਾ ਕਰ ਲਿਆ। ਇਸ ਤੋਂ ਬਾਅਦ ਕੀ ਆ, ਇਹ ਆਪਣੇ ਕੋਲ ਚੱਕਰ P ਆ, ਇਹ ਚੱਕਰ ਆਪਣੇ ਕੋਲ Q ਆ। P ਤੇ Q ਚੱਕਰ ਨੂੰ ਮਿਲਾ ਦਿਓ। ਠੀਕ ਆ। ਹੁਣ ਉਹਨਾਂ ਨੇ ਆਪਾਂ ਨੂੰ ਕਿਹਾ R ਅਰਧ ਵਿਆਸ ਦਾ ਚੱਕਰ ਖਿੱਚੋ, ਤਾਂ ਆਪਣੇ ਕੋਲੇ ਆਹ ਬਿੰਦੂ ਜੇ A ਲੈ ਲਈਏ ਤਾਂ ਆਪਾਂ R ਅਰਧ ਵਿਆਸ ਆਪਣੀ ਮਰਜ਼ੀ ਨਾਲ ਮਿੱਥ ਲਓ। ਜਦੋਂ R ਅਰਧ ਵਿਆਸ ਕਹਿੰਦੇ ਆ ਨਾ, ਉਹਦਾ ਮਤਲਬ ਹੁੰਦਾ ਕਿ ਤੁਸੀਂ ਆਪਣੀ ਮਰਜ਼ੀ ਦੇ ਨਾਲ ਅਰਧ ਵਿਆਸ ਇੱਕ ਸੋਚ ਲੈਣਾ। ਆਹ ਬਿੰਦੂ ਆ ਨਾ ਇਹ, ਇਸ ਬਿੰਦੂ ਤੇ ਪ੍ਰਕਾਰ ਰੱਖੋ। ਆ ਲਓ, ਆਹ ਪ੍ਰਕਾਰ ਰੱਖ ਲਈ। ਹੁਣ ਆਪਾਂ R ਅਰਧ ਵਿਆਸ ਦਾ ਚੱਕਰ ਕੱਢਣਾ। ਫਰਜ਼ ਕਰੋ ਆਪਾਂ ਅਰਧ ਵਿਆਸ ਇੰਨਾ ਲੈ ਲਿਆ।
ਹੁਣ ਇਹ ਲੈ ਲਿਆ A ਤੋਂ B, ਠੀਕ ਆ। ਆਹ ਅਰਧ ਵਿਆਸ ਲੈ ਲਿਆ ਆਪਾਂ A ਤੋਂ ਲੈ ਕੇ B R ਅਰਧ ਵਿਆਸ। ਇਸੇ ਤਰੀਕੇ ਨਾਲ ਆਹ ਆਪਣੇ ਕੋਲ ਬਿੰਦੂ ਹੈਗਾ ਹੁਣ C, ਆ ਬਿੰਦੂ C ਆ। ਹੁਣ ਓਨਾ ਹੀ ਅਰਧ ਵਿਆਸ ਜਿੰਨਾ ਤੁਸੀਂ A ਤੋਂ B ਲਿਆ, ਓਨਾ ਹੀ ਤੁਸੀਂ C ਤੋਂ D ਲੈ ਲਓ। ਆਹ ਸਾਡੇ ਕੋਲ ਆ ਗਿਆ D ਬਿੰਦੂ। ਇਹਦਾ ਮਤਲਬ ਜਿਹੜਾ ਆਹ ਬਿੰਦੂ C ਆ, ਇਹਦੇ ਤੋਂ ਇਹੀ ਅਰਧ ਵਿਆਸ D ਤੱਕ ਆ, ਠੀਕ ਹੈ। ਹੁਣ ਕੀ ਕਰਨਾ ਆਪਾਂ, P ਕੇਂਦਰ ਲਓ, ਕੇਂਦਰ ਲੈ ਲਿਆ P, B ਜਿੰਨੀ ਪ੍ਰਕਾਰ ਖੋਲੋ, B ਜਿੰਨੀ ਚਾਪ ਲਾ ਦਿਓ। P ਤੇ ਪ੍ਰਕਾਰ ਖੋਲ ਕੇ ਚਾਪ ਲਾ ਦਿਓ। ਇਸੇ ਤਰੀਕੇ ਨਾਲ Q ਤੇ ਪ੍ਰਕਾਰ ਰੱਖੋ, D ਜਿੰਨੀ ਪ੍ਰਕਾਰ ਖੋਲ ਕੇ ਚਾਪ ਲਾ ਦਿਓ, ਠੀਕ ਆ। ਹੁਣ ਜੋ ਮੇਨ ਚੀਜ਼ ਜੋ ਚੈੱਕ ਕਰਨ ਵਾਲੀ ਆ ਉਹ ਇਹੀ ਆ ਕਿ ਜਿਹੜਾ ਆਪਣਾ ਅਰਧ ਵਿਆਸ ਆ, ਜੋ ਆਪਾਂ A ਤੋਂ ਲੈ ਕੇ B ਤੱਕ ਅਰਧ ਵਿਆਸ ਲਿਆ ਜਾਂ C ਤੋਂ ਲੈ ਕੇ D ਤੱਕ ਅਰਧ ਵਿਆਸ ਲਿਆ, ਕੀ ਉਹ ਇਸ ਬਿੰਦੂ ਤੋਂ ਓਨਾ ਹੈ? ਇਹ ਚੈੱਕ ਕਰਨਾ। ਮੇਨ ਆਪਾਂ ਚੀਜ਼ ਜਿਹੜੀ ਚੈੱਕ ਕਰਨੀ ਆ ਉਹ ਆਹੀ ਚੈੱਕ ਕਰਨੀ ਆ, ਠੀਕ ਆ। ਹੁਣ ਇਸ ਬਿੰਦੂ ਤੇ ਪ੍ਰਕਾਰ ਰੱਖੋ, ਤੁਸੀਂ ਚੱਕਰ ਲਾਉਣਾ। ਜਿਹੜਾ ਇਹ ਚੱਕਰ ਆ, ਇਹ ਨਾਲੇ ਤਾਂ ਦੋਨਾਂ ਚੱਕਰਾਂ ਨੂੰ ਸਪਰਸ਼ ਕਰੂਗਾ, ਨਾਲੇ ਘੇਰੂਗਾ, ਠੀਕ ਆ। ਕਿੱਥੇ ਰੱਖਣੇ ਆ ਪ੍ਰਕਾਰ ਆਪਾਂ? ਇਹਨੂੰ ਐਲ ਬਿੰਦੂ ਦਾ ਨਾਮ ਦੇ ਦਿਓ, ਚਾਹੇ ਈ ਦਾ ਨਾਂ ਦੇ ਦਿਓ, A B C D E, E ਦਾ ਨਾਂ ਦੇ ਦਿਓ, ਠੀਕ ਆ। ਯਾਨੀ ਜਿਹੜਾ ਸਾਡੇ ਕੋਲ ਈ ਤੋਂ ਲੈ ਕੇ ਆਪਾਂ ਈ ਪੀ ਤੋਂ ਲੈ ਕੇ ਆਹ ਜਿਹੜੀ ਦੂਰੀ ਆ, ਇਹ ਦੂਰੀ ਵੀ ਆਰ ਅਰਧ ਵਿਆਸ ਦੇ ਬਰਾਬਰ ਆ, ਤੇ ਜਿਹੜੀ ਇਧਰੋਂ ਕਿਊ ਤੋਂ ਦੂਰੀ ਆ, ਕਿਊ ਨੂੰ ਤੇ ਈ ਨੂੰ ਮਿਲਾ ਕੇ ਹੈ ਨਾ, ਇਹ ਵੀ ਆਰ ਅਰਧ ਵਿਆਸ ਦੇ ਇਹ ਦੂਰੀ ਬਰਾਬਰ ਆ। ਤਾਂ ਹੀ ਅਸੀਂ ਦੋਨਾਂ ਨੂੰ ਸਪਰਸ਼ ਕਰਦਾ ਚੱਕਰ ਖਿੱਚਿਆ।